ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਅੱਜ ਮਿਸਤਰੀ ਲੱਗਿਆ ਹੋਇਆ ਜੀ ਸਵੇਰ ਦਾ, ਜਨਰੇਟਰ ਚੱਲ ਰਿਹਾ ਟਰੈਕਟਰ ਦੇ ਨਾਲ। ਤਕਰੀਬਨ ਪਰਲਾ ਜਿਹੜਾ ਪੋਰਸ਼ਨ ਹੈਗਾ ਸਿਰੇ ਤੇ ਲੈ ਕੇ ਸਿਰੇ ਤੱਕ ਐਨ ਪੱਕਾ ਕਰਤਾ, ਆ ਵੀ ਤਕਰੀਬਨ ਕੰਪਲੀਟ ਹੋ ਜਾਣਾ ਸਾਰੇ ਦਾ ਸਾਰਾ ਅੱਜ ਇਹ। ਉਹਦੇ ਬਾਅਦ ਫਿਰ ਸ਼ੀਟਾਂ ਪਾਉਣ ਦੀ ਤਿਆਰੀ ਸ਼ੁਰੂ ਕਰਾਂਗੇ। ਜ਼ੋਰ ਮਾਰਿਆ, ਮਾਮਾ ਵੀ ਮੇਰਾ ਲੱਗਿਆ ਵਾ ਨਾਲ। ਇਹ ਕਹਿੰਦਾ ਵੀ ਭਾਣਜਾ ਕੋਈ ਗੱਲ ਨਹੀਂ, ਦੋ ਕੁ ਦਿਹਾੜੀਆਂ ਤੇਰੀਆਂ ਮੈਂ ਲਵਾ ਕੇ ਜਾਂਦਾ, ਵੀ ਕੰਮ ਤੇਰਾ ਰੁਕਿਆ ਹੋ ਜਿਹੜਾ ਸਿਰੇ ਲਾ ਕੇ ਜਾਂਦੇ ਆ। ਤੇ ਬਾਕੀ ਹੁਣ ਵਿੱਕੀ ਗਿਆ ਵਾ ਹਾਲ ਆਪਣੇ ਸਹੁਰਿਆਂ ਨੂੰ, ਉਹਦਾ ਸਹੁਰੇ ਸਾਹਿਬ ਦੀ ਦਵਾਈ ਦੂਈ ਦੇ ਚੱਕਰ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਪ੍ਰੋਸੈਸ ਚੱਲਦਾ ਸਾਰੇ ਦਾ ਸਾਰਾ। ਤੇ ਅਸੀਂ ਚਿੰਬੜੇ ਪਏ ਆ ਇੱਥੇ ਵਿੱਚੇ। ਅੱਜ ਮੀਟਿੰਗ ਵੀ ਕਰਾਤੀ ਐਮ ਐਲ ਏ ਸਾਹਿਬ ਦੀ ਆਪਾਂ ਨੇ, ਵਿੱਚ ਨੂੰ ਦੋ ਤਿੰਨ ਘੰਟੇ ਜਾ ਕੇ ਉਹ ਵੀ ਵਿੱਚ ਨੂੰ ਸਾਰਾ ਨਿਬੜ ਗਿਆ ਕੰਮ, ਜਾਣੀ ਕਹਿਣ ਦਾ ਭਾਵ ਵੋਟਾਂ ਕਰਕੇ ਮੀਟਿੰਗ ਜੀ ਕਰਵਾਈ ਸੀਗੀ। ਜੋ ਪਾਰਟੀ ਨਾਲ ਤੁਹਾਨੂੰ ਪਤਾ ਆਪਾਂ ਜੁੜੇ ਹੋਏ ਆ, ਚਲੋ ਚਾਹੇ ਮਾੜੀ ਆ ਚਾਹੇ ਚੰਗੀ ਆ, ਜਿਹਦੇ ਨਾਲ ਜੁੜੇ ਹੋਏ ਆ ਬਸ ਠੀਕ ਹੈ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਉੱਧਰ ਵੀ ਬੰਦੇ ਲੱਗੇ ਹੋਏ ਆ ਕੰਮ ਕਰਨ, ਮਾਮਾ ਲੱਗਿਆ ਵਾ ਉਹਨਾਂ ਦੇ ਕੋਲ। ਤੇ ਇੱਧਰ ਰਾਜੂ ਬਾਈ ਨੇ ਵੀ ਆਪਣਾ ਜੱਕਾ ਜੋੜ ਲਿਆ, ਉਹਦੇ ਵੀ ਕਣਕ ਵੱਢ ਹੋਈ ਵੀ ਸੀਗੀ ਜਿਹੜੀ, ਉਹ ਅੱਜ ਲੱਗਿਆ ਜੀ ਕੱਢਣ ਉਹ। ਤੇ ਆਹ ਆਹ ਪੋਰਸ਼ਨ ਹੈ ਜਿਹੜਾ ਸਾਰੇ ਦਾ ਸਾਰਾ ਮਤਲਬ ਕਿ ਐਨ ਪੱਕਾ ਕਰਤਾ A to Z। ਤੇ ਆਹ ਤਕਰੀਬਨ ਅੱਧਾ ਨਿਕਲ ਗਿਆ। ਮੈਂ ਹੁਣ ਸੋਚਦਾ ਹਾਂ ਬਈ ਠੀਕ ਹੈ, ਇਹਨਾਂ ਤੇ ਨਿਬੇੜੇ ਲਵਾਂ ਅੱਜ। ਟਰੈਕਟਰ ਹੁਣ ਚੱਲ ਤਾਂ ਰਿਹਾ ਹੀ ਹੈ ਤੇ ਲੱਗੇ ਵੇ ਆ। ਮਿਸਤਰੀ ਸਾਹਿਬ ਵੀ ਮੇਰੇ ਮਾਮੇ ਨੂੰ ਮਾਮਾ ਹੀ ਲੱਗ ਗਿਆ ਕਹਿਣ ਹੁਣ, ਕਹਿੰਦਾ ਵੀ ਭਾਈ ਤੇਰਾ ਮਾਮਾ ਮੇਰਾ ਮਾਮਾ। ਤੇ ਮਿਸਤਰੀ ਸਾਡਾ ਭੌਵਾਲ ਪਿੰਡ ਤੋਂ ਜੀ, ਆਹ ਗੁਆਂਢੀ ਪਿੰਡ ਤੋਂ। ਹਾਂ ਮਾਮੇ ਕਿਆ ਲੱਭਦਾ, ਮਿਲ ਗਈ ਨਿਸ਼ਾਨੀ? ਇਹਦੀ ਨਿਸ਼ਾਨੀ ਇੱਧਰਲੇ ਪਾਸੇ ਦੇਖ, ਆਹ ਇੱਥੇ ਦੇਖ, ਇੱਧਰਲੀ ਸਾਈਡ ਆ ਜਾ। ਹਨਾ ਬਣ ਗਈ ਗੱਲ? ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਿਆਰ ਭਰੀ ਬਿਲਕੁਲ।
ਠੀਕ ਹੈ।
ਮਾਮੂ ਆ ਦੇਖਿਆ ਕਰਿਆ ਕੰਮ ਖਰਾਬ, ਐ ਇਹਨੂੰ ਕਹਿ ਦਾਂ ਵੀ ਜਿਹੜੀ ਸਭ ਤੇ ਥੱਲੜੀ ਆ,
ਕਿਆ? ਨਹੀਂ, ਸਾਈਡ ਵਾਲੀ ਕਿਹਾ ਤਾ।
ਸਭ ਤੇ ਥੱਲੜੀ ਗਿਆ ਉਹ। ਬਸ ਯਾਰ ਛੱਡ ਗੱਲ, ਕਰਤਾ ਹੋਏਗਾ ਮੈਂ ਸਭ ਤੇ ਥੱਲੜੀ ਕਿਹਾ ਨਾਲੇ।
ਫਿਰ ਇਹ ਵੀ ਤਾਂ ਸਾਈਡ ਨੀਚੇ ਹੀ ਆ ਗਈ।
ਚੱਲ ਹੁਣ ਸੈਂਟਰ 'ਚ ਨਹੀਂ ਨਾ ਆਈ ਹੈਗੀ, ਉਹ ਇੱਕ ਸਾਈਡ ਤੇ ਆਈ ਹੈ। ਐਨੇ ਜੇ ਥੋੜਾ ਪੰਗਾ ਪੈਣਾ ਥੋੜਾ। ਚੱਲ ਕੋਈ ਨਹੀਂ, ਹੋ ਗਿਆ ਹੋ ਗਿਆ।
ਚਲੋ ਫਿਰ ਅੱਗੇ ਵਾਲੀ।
ਕਿਆ ਅੱਗੇ ਵਾਲੀਆਂ ਕਿੰਨੀਆਂ ਕੁ ਨਿਸ਼ਾਨੀਆਂ ਆ? ਤਾਂ ਇਹ ਨਿਸ਼ਾਨੀ ਆਹੀ ਤੀ ਆ, ਦੇਖ ਸਹੀ ਲੱਗ ਗਿਆ ਟਾਂਕਾ, ਲਾ ਤਾਂ ਦਿੱਤਾ ਟਾਂਕਾ ਉਰੇ। ਉਰੇ ਦਾ ਕਿਆ ਮਤਲਬ, ਹੁਣ ਤਾਂ ਅੱਗੇ ਦੇਖੋ, ਉਹ ਦੇਖੋ ਲੱਗਿਆ ਵਾ। ਉਹ ਇਹਦਾ ਟਾਂਕਾ ਲੱਗ ਗਿਆ,
ਉਹ ਲੱਗਣਾ ਟਾਂਕਾ।
ਉਹ ਤਾਂ ਕੋਈ ਚੱਕਰ ਨਹੀਂ, ਉੱਪਰ ਤੇ ਲਾਤੇ ਉਹਨੇ।
ਆ ਜੇ ਮੈਂ ਇੱਕ
ਕਿਆ ਸਰੀਆ? ਅੱਛਾ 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 ਠੀਕ ਹੈ। ਮੈਂ ਘੁਮਾ ਕੇ ਲਿਆਉਂਦਾ ਹੁਣ ਤੁਹਾਨੂੰ ਜੀ ਉਧਰ ਰਾਜੂ ਬਾਈ ਕਣੀ। ਅੱਜ ਟਰੈਕਟਰ ਸਵੇਰ ਦਾ ਹੀ ਬਸ ਰੋਟੀ ਖਾਣ ਲੱਗੇ ਇਹਨੂੰ ਬੰਦ ਕੀਤਾ ਸੀਗਾ, ਬਸ ਸਵੇਰ ਦਾ ਹੀ ਚੱਲ ਰਿਹਾ ਜੀ ਇਹ।
ਜਾ ਕੇ ਪਾਪਾ ਜੀ ਨੇ ਗੰਨਾ ਕਰ ਲਿਆ ਕਾਇਮ। ਆਹ ਏਰੀਆ ਖਾਲੀ ਖਾਲੀ ਹੈ, ਇੱਥੇ ਲੱਗ ਸਕਦੇ ਤੇ ਬੂਟੇ। ਥੱਲੜਾ ਗੰਨਾ ਵੀ ਸਾਡਾ ਹਰਿਆਈ ਲੱਗ ਗਿਆ ਮਾਰਨ, ਜਿਹੜਾ ਨਵਾਂ ਬੀਜਿਆ। ਲਓ ਜੀ, ਆਹ ਚੱਲ ਰਿਹਾ ਇੱਧਰ। ਬੰਨਤੀ ਆ ਭਰੀਆਂ ਇਹਨਾਂ ਨੇ, ਹੁਣ ਭਰੀਆਂ ਬੰਨ ਕੇ ਨਾਲੇ ਕੱਢ ਦੇਣਾ ਸਾਰਾ ਕੁਛ ਇਹਨਾਂ ਨੇ ਬੰਦਿਆਂ ਨੇ। ਉਹ ਡੱਕੇ ਮਤ ਛੋੜੋ ਨੀਚੇ, ਡੱਕੇ ਮਤ ਛੋੜੋ। ਕਿਆ ਹਾਲ ਆ? ਠੀਕ ਹੈ, ਚਾਹੀਦਾ ਬਾਬੇ। ਹੂੰ ਇੱਧਰ ਹਾਂ ਬਈ, ਨਹੀਂ ਕਾਲੇ ਵਾਲਾ ਟਰੈਕਟਰ ਕਿੱਥੇ ਇੱਥੇ ਤੇਰੇ ਵਾਲਾ ਇਹ ਹੈ ਨਾ? ਮੈਂ ਭੁਲੇਖਾ।
ਹਾਂ, ਚੱਲ ਆ ਜਾ, ਆ ਜਾ।
ਕਿਆ ਕਿਆ ਕਹਿੰਦਾ?
ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਬੱਲੇ ਓਏ ਪੰਡਤਾ, ਪੜੀ ਪੜੀ ਯਾਰ, ਤੂੰ ਤਾਂ ਚੱਕ ਦੇਣੇ ਫੱਟੇ ਤਾਂ।
ਉਹ ਵੀ ਸੁਣਾ ਦੇ, ਉਹ ਵੀ ਸੁਣਾ ਦੇ, ਪਹਿਲੀ ਪੌੜੀ ਸੁਣਾ ਦੇ। ਸੁਣਾ ਦੇ, ਪਹਿਲੀ ਪੌੜੀ ਸੁਣਾ ਦੇ।
ਹਾਂ ਕਰੋ ਜੀ।
ਏਕਮ, ਚੱਲ ਸੁਣਾ, ਹੱਥ ਜੋੜ ਕੇ, ਫਿਰ ਫਰੂਟੀ ਦਵਾਉਂਗਾ, ਸੁਣਾ ਦੇ।
ਉਹ ਤੇਰੀ ਫਰੂਟੀ ਗੱਲ, ਲਾਲਚ ਗੱਲ।
ਸੁਣਾ ਦੇ, ਚੱਲ ਸੁਣਾ ਦੇ, ਫਿਰ ਦੇਖ ਲਾ।
ਇੱਕ ਓੰਕਾਰ ਸੁਣਾ ਦੇ। ਇੱਕ ਓੰਕਾਰ ਸਤਨਾਮ
ਸੁਣਾ ਦੇ। ਆਉਂਦੀ ਨਹੀਂ? ਆਉਂਦੀ ਆ ਨਾ? ਆਉਂਦੀ ਆ? ਸੁਣਾ ਦੇ ਫਿਰ, ਸੁਣਾ ਦੇ, ਛੇਤੀ ਸੁਣਾ ਦੇ, ਫਿਰ ਚੱਲੀਏ।
ਸੁਣਾ ਦੇ। ਚਲੋ ਸ਼ਾਬਾਸ਼, ਚਲੋ ਜੀ ਸੁਣਾ ਲੱਗਿਆ ਸੁਣਾਉਣ ਜੀ।
ਚੱਲ ਚੱਲ, ਛੇਤੀ ਸਿੱਧਾ ਹੱਥ, ਚੱਲ ਸੁਣਾ, ਚੱਲ ਚੱਲ,
ਲਓ ਜੀ, ਸ਼ੁਰੂ ਕਰਤਾ ਜੀ। ਇੱਕ ਓੰਕਾਰ ਸਤਨਾਮ, ਅੱਗੇ
ਏਕ ਓੰਕਾਰ ਨਾਮ
ਤੂੰ ਉਹਦੇ ਨਾਲ ਬੋਲੇ, ਚੱਲ ਚੱਲ ਬੋਲ।
ਕਰ ਕਰ, ਮੈਨੂੰ ਪਤਾ ਨਹੀਂ ਅੱਗੇ ਕਰ ਕਰ ਕਿਆ।
ਕਰਤਾ ਪੁਰਖ ਨਿਰਭਉ
ਹਾਂ ਹਾਂ, ਨਿਰਭਉ
ਹਾਂ, ਜੋਰ ਕੇ ਕਹਿੰਦੇ ਚੀਜ਼ਾਂ
ਨਿਰਵੈਰ
ਨਿਰਵੈਰ ਅਕਾਲ ਮੂਰਤ
ਅਕਾਲ ਮੂਰਤਿ ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ
ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ।
ਹੈਭੀ ਸੱਚ ਨਾਨਕ ਹੋਸੀ ਭਿ ਸੱਚ।
ਹਾਂ ਬੱਲੇ ਉਹ ਨਾਨਕ ਅਸੀਂ ਵੀ ਸੱਚ। ਯਾਰ ਮੁੰਡਾ ਬਈ ਘੈਂਟ ਗੱਲਬਾਤ। ਹਾਂ
ਦਸੇ ਗੁਰੂਆਂ ਦੇ ਨਾਂ ਯਾਦ ਆ, ਚਾਰ ਸਾਹਿਬਜ਼ਾਦਿਆਂ ਦੇ ਨਾਂ ਯਾਦ ਆ, ਵੀਡੀਓ ਕਰਕੇ ਸੱਗ ਜੰਗ ਦਾ।
ਉਧਰ ਅੱਛਾ ਵੀਡੀਓ ਕਰਕੇ ਜਗਦਾ।
ਹਾਂ ਜੀ, ਸਾਵਧਾਨ ਬੋਲਦਾ ਤੇਜ਼
ਮੈਨੂੰ ਆ ਪਹਿਲਾਂ ਭੁਲੇਖਾ ਲੱਗ ਗਿਆ ਤਾਂ ਮੈਂ ਕਿਤੇ ਕਾਲੇ ਵਾਲਾ ਟਰੈਕਟਰ ਹੈ। ਹਾਂ
ਮਾੜਿਆ, ਠੀਕ ਹੈ ਬਸ।
ਬਰਾਬਰ ਬਰਾਬਰ ਜਾਈਏ ਨਾ।
ਇਹ ਲਾਇਆ ਜੀ ਅਕੈਡਮੀ, ਬਾਬਾ ਅਜੀਤ ਸਿੰਘ ਅਕੈਡਮੀ।
ਅੱਛਾ ਬਾਬਾ ਅਜੀਤ ਸਿੰਘ ਅਕੈਡਮੀ, ਠੀਕ ਹੈ ਠੀਕ ਹੈ ਉੱਥੇ
ਇੱਥੇ ਤਾਂ ਹਿੰਦੀ ਉਹ ਸਿਖਾਈ ਨੇ, ਮੈਂ ਉੱਥੇ ਨਹੀਂ ਲਾਉਣਾ, ਹਿੰਦੀ ਨਹੀਂ ਸਿਖਾਉਣੀ।
ਇਹ ਵੀ ਗੱਲ ਠੀਕ।
ਹਾਂ ਬਾਈ, ਤਿੰਨ ਕੁ ਬੰਦੇ ਰਹਿ ਜਾਓ, ਤਿੰਨ ਕੁ ਜਣੇ ਰਹਿ ਜਾਓ ਬੰਨਣੇ ਵਾਲੇ, ਬਾਕੀ ਆ ਜਾਓ ਹੁਣ ਇੱਧਰ ਨੂੰ। ਵਿਛਾਈਆਂ ਪੱਲੀਆਂ ਪੁੱਲੀਆਂ ਔਰ ਕਰੀਆਂ ਤਿਆਰੀ, ਫਿਰ ਦਿਨ ਸ਼ਿਫ ਦਾ ਹੁਣ।
ਮਿਲੋ ਜੀ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਫਿਰ ਅੱਜ ਨਿਕਲ ਨਿਬੜ ਜੂ ਕੰਮ ਹਨਾ?
ਓਏ ਚੱਲ ਦੇਖ ਲੱਗੇ ਕਰਨ ਕਟਾਈ
ਇਹਨਾਂ ਨੇ ਮੈਂ ਹੁਣ ਝੱਟ ਤਾਂ ਮਾਰ ਦੇਣੀ ਹਾਜ਼ਰੀ, ਇਹ ਤਾਂ ਹੁਣੇ ਨਿਬੜ ਜਾਣਾ, ਫੇਰ ਕਿੱਥੇ ਜਾਓਗੇ ਭਈਏ ਬਾਅਦ ਚ?
ਭਾਈ। ਆਹ ਬੁ- ਡੇਢ ਕਿੱਲਾ ਵੱਢਣ ਨੂੰ ਖੜਾ ਹੈ, ਦੋ ਖੱਤੀਆਂ, ਦੋ ਖੱਤੀਆਂ ਵੱਢਣ ਨੂੰ ਪਈਆਂ ਉਧਰ।
ਅੱਛਾ ਅੱਛਾ ਬਸ ਠੀਕ ਹੈ ਜੀ, ਇੱਧਰ ਲੱਗ ਜੂਗੇ ਉਧਰ ਕਿ।
ਤਿੰਨ ਕਿੱਲੇ ਸਾਢੇ ਵੱਢ- ਤਿੰਨ ਸਾਢੇ ਤਿੰਨ ਕਿੱਲੇ ਵੱਢੇ, ਹਜੇ ਕਿੱਲਾ ਹੋਰ ਹੈ ਨਾ ਉਧਰ ਇਹਨਾਂ ਦਾ।
ਚਲ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆਹ ਸਰੋਂ ਦਾ ਠੇਕਾ ਕਰਾਉਂਦੇ ਸੀ, ਬਾਰਾਂ ਸੌ ਰੁਪਏ ਦਿੰਦੇ, ਦੁਹਾੜ ਹੈ।
ਅੱਛਾ ਫਿਰ ਕਿਆ ਕਹਿੰਦੇ, ਫਿਰ ਕਿਆ ਕਹਿੰਦੇ?
ਵੀਹ ਦੇ ਬਾਅਦ ਆ ਕੱਢ ਦੋ, ਆਹੀ ਪ੍ਰੈਸ਼ਰ ਦੇਖ ਲੈ, ਗੱਲਬਾਤ ਚੱਲਦੀ ਆ।
ਅੱਛਾ ਗੱਲਬਾਤ ਚੱਲਦੀ ਆ ਹਾਲ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੂੰ ਮੇਰੀ ਗੱਲ ਨਹੀਂ ਸਮਝਿਆ।
ਹਾਂ
मैं समझ गया आप।
ਆ ਕਣਕ ਆ ਕਣਕ ਕੱਢ ਲਾ, ਆ ਕਣਕ ਕੱਢ ਲੈ, ਮੇਰੀ ਕਣਕ ਬੰਨ ਲਾ, ਉਹ
ਹਾਂ,
हाँ,
ਤੇ ਬਾਅਦ ਕੱਢ ਦੇ, ਤੇਰੀ ਤਾਂ ਮੋਟਰ ਦੇ ਮੂਹਰੇ ਹੀ ਆ।
ਕਹਿੰਦਾ ਰਾਤ ਨੂੰ ਦਸ ਵਜੇ ਤੱਕ ਕਹਿੰਦਾ ਉੱਥੇ ਕਣਕ ਬੰਨਣੀ ਆ ਅਸੀਂ।
ਵਾਹ ਜੀ ਵਾਹ, ਅੱਧਾ ਕਿੱਲਾ ਕਣਕ ਦਾ ਮੇਰਾ ਸਾਲ।
बंदा बोल रहा है,
ਪਤਾ ਨਹੀਂ ਆਵੇ ਆਪੇ ਕਹਿੰਦਾ
ਬਾਰਾਂ ਬੰਦੇ ਅੱਧੇ ਕਿੱਲੇ ਕਣਕ ਬੰਨਣ ਨੂੰ ਕਿੰਨਾ ਟਾਈਮ ਲਾਉਂਗੇ?
वही तो बोल।
ਉਹ ਇੱਕ ਬਾਰਾਂ ਬੰਦੇ ਖੇਤ ਮੇ ਬੀਬੀ, ਤੇਰਾ ਬੰਦਾ ਤੇਰਾ ਬੰਦਾ ਕਿੱਥੇ ਹੈ?
ਨਹੀਂ ਸੁੱਖਾ ਹੋ ਗਿਆ ਨਾ, ਮੇਰੀ ਵੱਡੀ ਇਹਨਾਂ ਨੇ ਤਾਂ ਇਹ ਸੁੱਖਾ ਹੈ ਵੀ ਮੇਰੀ ਸਰੋਂ ਕੱਢ ਦੋ, ਸਰੋਂ ਮੈਂ ਬਾਰਾਂ ਸੌ ਰੁਪਏ ਦੇ ਦੇਣਾ ਅੱਧੇ ਕਿੱਲਾ।
ਅੱਛਾ ਅੱਛਾ, ਬਾਰਾਂ ਬੰਦੇ ਵੀ ਸੌ ਸੌ ਰੁਪਇਆ ਸਾਰਿਆਂ ਨੂੰ ਆ ਜਾਊਗਾ ਹੈ।
ਹੈ। ਇਹ ਕਹਿੰਦੇ ਵੀ ਜੱਗੇ ਦਾ ਅੱਧਾ ਕਿੱਲਾ ਅਸੀਂ ਰਾਤ ਨੂੰ ਦਸ ਵਜੇ ਤੱਕ ਬੰਨੂਗੇ।
ਆ ਗਿਆ ਜੀ, ਆ ਗਿਆ।
ਅੱਛਾ,
ਦਸ ਦਸ ਵਜੇ ਤੱਕ ਦਸ ਵੱਜ ਜੂਗੇ।
ਉਹ ਨਹੀਂ ਆ ਤਾਂ ਗਿਆ, ਨਿਬੜ ਗਿਆ ਕੰਮ ਤੁਹਾਡਾ, ਪਹਿਲਾਂ ਕੰਮ ਨਿਬੇੜੋ। ਆਹ
ਤੇਰਾ ਬਾਰਾਂ ਸੌ ਬਣਦਾ, ਤੁਸੀਂ ਵਿਹਲੇ ਬਹਿਣਾ, ਮੋਟਰ 'ਤੇ ਕੁਝ ਨਹੀਂ ਕਰਨਾ, ਟਾਈਮ ਮਿਲੇਗਾ ਨਹੀਂ ਕਰਨਾ।
अगर टाइम मिलेगा तो कर देगा, सामने क्या हो गया।
ਆ ਜੇ ਟਾਈਮ ਮਿਲ ਗਿਆ ਤਾਂ ਕਰ ਦੂਗਾ।
ਟਾਈਮ ਮਿਲ ਜਾਣਾ, ਬੰਦੇ ਲਿਆ ਪੱਲੜ ਵੱਲੋਂ ਬਿਠਾਓ ਲੱਗੀ
चल हाँ आए करना, सुन मेरी बात,
ਆਹ ਤਾਂ
ਜੱਗੇ ਥੋੜਾ ਹੋਰ
दो एक तीन बंदा बांधने लग जाओ, बाकी इधर चम चिंबड़ जो आके करो काम खत्म, ऐसे चलता है फिर, नहीं तो सारा बेला खड़ जाएगा इस तरफ। चार पांच बंदा इधर आ जाओ, क्या बोलते?
ਬੰਦਾ ਛੇ ਆ ਜਾਓ ਇੱਧਰ ਛੇ।
छह बंदे आयो, छह उधर रह जाओ। ਹਾਂ ਤਾਂ ਜਦ ਨੂੰ ਉਧਰ ਛੇ ਬੰਦੇ ਨੇ ਪੱਲੀ ਪੁੱਲੀਆਂ ਵਿਛਾ ਕੇ ਭਰੀਆਂ ਨੇੜੇ ਕਰਨੀਆਂ, ਇਹਨਾਂ ਨੂੰ ਤਾਂ ਬੰਨ ਦੇਣਾ ਉਹਨਾਂ ਨੇ। ਨਹੀਂ ਸਾਰਿਆਂ ਨੇ ਤੁਸੀਂ ਪਤਾ ਕੀ ਕਰਨਾ, ਕੱਛਾ ਜਿਹਾ ਦੇ ਲੈਣੇ ਹੱਥ ਫਿਰ ਐਂ ਖੜ ਜਾਣਾ ਤੁਸੀਂ ਵੀ ਹੁਣ ਚਾਰ ਜਣੇ ਆਹ ਲਾਉਂਗੇ, ਅੱਧਾ ਐਂ ਕਰੂੰਗੇ। ਉਧਰ ਕੰਮ ਸ਼ੁਰੂ ਕਰ ਲਓ, ਤੁਹਾਡਾ ਲੋਟ ਰਹੂਗਾ ਕੰਮ। ਲਓ ਜੀ, ਚੱਲ ਆਪਣਾ ਪ੍ਰੋਜੈਕਟ ਹੁਣ
ਇਹ ਸਾਲੇ ਨੇ ਮੋਟਰ ਕੁਝ ਨਹੀਂ ਕਰਨਾ ਹੁਣ,
ਜਦੋਂ ਸਟਾਰਟ ਹੋਵਾਂਗੇ ਫਿਰ ਦਿਖਾਉਂਦੇ ਤੁਹਾਨੂੰ ਬਾਅਦ ਚ।
ਉਹ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਇਹਨਾਂ ਨੂੰ ਅਸੀਂ ਪਹਿਲੀ ਵਾਰ ਨਹੀਂ ਕੰਮ ਕਰਨ ਲੱਗੇ
ਬਾਈ ਨੇ ਤਾਂ ਕੇ ਬਾਈ ਨੇ ਤਾਂ ਕੇਜਰੀਵਾਲ ਦਾ ਮੂੰਹ ਜਿਹਾ ਹੀ ਬੰਨਤਾ ਇੱਧਰ।
ਹੈ।
ਇਹ ਕੀ ਪ੍ਰੋਜੈਕਟ ਲੱਗਿਆ ਕਰਨ? ਠੰਡ ਲੱਗਦੀ ਨਾ ਨੂੰ ਸਾਲਿਆਂ ਨੂੰ।
ਇਹ ਇਹ ਫੜਿਆ ਗਿਆ ਸ਼ਰਾਬ 'ਚ।
ਇਹ ਸ਼ਰਾਬ ਦੇ ਕਿਤੇ ਫੜਿਆ ਵੀ ਜੇਲ੍ਹ ਹੋ ਗਈ ਐ। ਇਹ ਸ਼ਰਾਬ ਦੇ ਕੇਸ ਦੇ ਵਿੱਚ ਉਹਨੇ ਅੰਦਰ ਕਰਿਆ ਹੋਇਆ ਤਾਂ ਹੁਣ ਤੂੜੀ ਦੇ ਅੰਦਰ, ਤੈ ਤੈ ਤੂੜੀ ਦੇ ਅੰਦਰ ਕਰ ਦੇਣਾ।
ਇੱਕ ਨੇ ਕੰਮ ਕਰਨਾ ਚਾਹੀਦਾ ਪੱਕਾ, ਜਿਹੜਾ ਮੁੜ ਕੇ ਨਾ ਬਾਹਰ ਨਿਕਲੇ ਨਾ ਅੰਦਰ ਜਾਵੇ। ਸਮਝਿਆ? ਇਹ ਕਿਆ ਫਾਇਦਾ ਵੀ ਮੂੰਹ ਢੱਕ ਕੇ ਛੱਡ ਕੰਮ ਕਰਦਾ, ਹੁਣ ਸ਼ਰੇਆਮ ਲਾਤਾ
ਆ ਲੈ,
ਹੁਣ ਜ਼ਮਾਨਤ ਵੀ ਨਹੀਂ ਹੋਣੀ।
ਹੈ।
ਇਹ ਲੈ, ਹੁਣ ਨੀ ਜ਼ਮਾਨਤ ਤੇ ਜਦ ਤੱਕ ਤੂੜੀ ਨੀ ਚੱਕ ਹੁੰਦੀ।
ਹੋਰ ਉਹ ਕਹਿੰਦੇ ਨਹੀਂ ਉਹ ਗੱਤ ਨਹੀਂ ਹੋਣੀ ਹੋਣੀ ਦੀ।
ਉਹਦਾ ਮੇਰੇ ਕਹਿੰਦਾ ਤੂੰ ਤਾਂ ਮੋਦੀ ਤੋਂ ਵੀ ਉੱਪਰ ਨਿਕਲਿਆ ਹੈ।
ਹਾਂ
ਐ ਮਸਲਾ ਐ ਮੋਦੀ ਡਿੱਕੇ ਲੈਣਾ ਤਾਂ ਐ
ਆ ਲੈ, ਆ ਵੀ ਠੀਕ ਹੈ ਨਾ, ਹੈ ਜੀ ਤਾਂ ਬਾਈ ਲੋੜ ਨਹੀਂ ਵੈਸੇ, ਪਰ ਆ ਤਾਂ ਇੱਧਰ ਨਿਕਲ ਜਾਣਾ ਇੱਥੇ ਤੇਰੇ।
ਠੀਕ ਜੀ,
ਚੱਲ ਫਿਰ ਵੀ ਠੀਕ ਆ।
ਚੱਲ ਬਸ ਮਾੜਾ ਜਿਹਾ ਕਰਤਾ ਆਪਾਂ ਨੇ ਬੰਦੋਬਸਤ ਜਿਹਾ।
ਆ ਵੀ ਹੋ ਗਿਆ ਵੀ ਛਿੱਲ ਛੁੱਲਣਾ ਹੋਵੇ ਹਵਾ ਦੇ ਨਾਲ, ਮਾੜਾ ਜਿਹਾ ਬੂਟਾ ਬਚਾ ਲਿਆ ਬਾਈ ਨੇ ਹਿੰਮਤ ਕਰਕੇ।
ਉਹ ਚਲਾਉਨੇ ਆ, ਚਲਾ ਦਈਏ ਫਿਰ।
ਜੱਗੇ ਆ ਜਾ ਉਧਰੇ ਥੱਲੇ ਵਿਛਾ ਲਾ ਕੋਈ
ਹੋਰ
ਚਾਰ ਸਾਹਿਬ ਦੇ ਨੌ ਦਸ ਦੇ, ਨੌ ਦਸ ਦੇ, ਚਾਰ ਸਾਹਿਬ ਦੇ
ਬੱਲੀ ਬੁੱਲੀ।
ਚਾਰ ਸਾਹਿਬਜ਼ਾਦਿਆਂ ਦੇ ਕਿਆ ਨਾਮ ਹੈ ਪੁੱਤ?
ਦਸ ਦੇ, ਫਿਰ ਚਲਾ ਦੇਣਾ
ਪਤਾ ਇਹਨੂੰ? ਮੈਨੂੰ ਨਹੀਂ ਲੱਗਦਾ ਇਹਨੂੰ ਪਤਾ ਯਾਰ।
ਪਤਾ ਹੈ। ਦੱਸ ਦੇ,
ਦੱਸ ਦੇ ਵੀ ਕਿਹੜੇ ਕਿਹੜੇ ਕਿਆ ਨਾਮ ਹੈ, ਕਿਆ ਨਾਮ ਹੈ ਪੁੱਤ?
ਦੱਸ ਦੇ
ਸਾਰਾ ਸਾਰਾ ਪਾਠ ਹੈ।
ਚਾਰ ਸਾਹਿਬਜ਼ਾਦੇ ਦੇ ਨੌ ਦਾ
ਹਾਂ ਸਰ, ਨਹੀਂ ਨਹੀਂ ਪਾਠ ਨਹੀਂ, ਸਾਹਿਬਜ਼ਾਦਿਆਂ ਦੇ ਨਾਮ ਬਾਬਾ ਅਜੀਤ ਸਿੰਘ ਜੀ।
ਦੱਸ ਦੇ,
ਬਾਬਾ ਸਿੰਘ ਜੀ, ਬਾਬਾ ਸਦਾ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ,
ਓ ਵੈਰੀ ਗੁੱਡ। ਪੰਜ ਪਿਆਰਿਆਂ ਦੇ ਨਾਮ ਕੀ ਹੈ ਭਲਾ?
ਦੱਸ ਦੇ, ਦੱਸ ਦੇ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ
ਅੱਛਾ, ਸ੍ਰੀ ਗੁਰੂ ਨਾਨਕ ਦੇਵ ਜੀ। ਚੱਲ ਦਸਾਂ ਪਾਤਸ਼ਾਹੀਆਂ ਸ਼ੁਰੂ ਕਰ ਦੇ।
ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ,
ਹਾਂ ਅੱਗੇ ਬਸ।
ਪੰਜਾਂ ਦੇ ਪਤਾ ਹਾਲ ਤੈਨੂੰ ਹੈ, ਮੈਨੂੰ ਇਹ ਵੀ ਨਹੀਂ ਪਤਾ, ਪਤਾ ਨਹੀਂ ਮਿੱਸੇ ਮਾਰ ਕੇ ਇੱਕ ਵਿੱਚ।
ਇੱਕ ਹੋਰ ਹੈ, ਸਾਨੂੰ ਕੜਾਹ ਖਾਊਗਾ, ਖੀਰ ਨਹੀਂ ਖਾਊਗਾ।
ਹਾਂ ਇਹ ਗੱਲ ਹੈਗੀ ਐ, ਖੀਰ ਕੱਟੀ ਗਈ ਹੁਣ ਕੜਾਹਾਂ ਭਰਾ ਜਾਣੇ ਨੇ।
ਇਹ ਹੁਣ ਸਿੱਖਾਂ 'ਚ ਆ ਗਿਆ,
ਵੀਡੀਓ ਕਰਕੇ ਜਾਗਦਾ, ਸਾਰਿਆਂ ਦੇ ਪਤਾ, ਦਸ ਦੇ ਦਸਾਂ ਦੇ ਪਤਾ ਜੀ।
ਅੱਛਾ
ਹੁਣ ਸਿੱਖਾਂ 'ਚ ਆ ਗਿਆ।
ਘਰ ਪਰ ਕੱਲੇ ਕੱਲਾ ਬੋਲਦਾ। ਚਾਰ ਪੌੜੀਆਂ ਹੁੰਦੀਆਂ, ਪਹਿਲੀ ਦੂਈ ਤੀ ਮੈਨੂੰ ਨਹੀਂ ਆਉਂਦੀ, ਇਹਨੂੰ ਆਉਂਦੀਆਂ, ਪਰ ਕੈਮਰੇ ਮੂਹਰੇ ਹੈਂਗ ਹੋ ਜਾਂਦਾ ਕਿਉਂਕਿ ਕਦੇ ਖੁੱਲਿਆ ਨੀ ਨਾ ਉਹਨਾਂ ਬੰਦਿਆਂ ਕੋ ਗਿਆ, ਘਰੇ ਰਹਿੰਦਾ ਤੇ ਰੋਜ਼ ਪੰਜ ਸੱਤ ਦਿਨ ਜਦ ਬਾਹਰ ਜਾ ਕੇ ਤਾਂ ਸੰਗ ਜਾਂਦਾ ਤਾਂ ਫੇਰ ਦੱਸਦਾ ਇਹਨੇ ਅੱਜ ਲਾਲਚ ਮਾ ਵੀ ਜਿਹੜਾ ਅੰਬਾ ਚਲਾਉਣਾ।
ਠੀਕ ਹੈ ਮੁੰਡਾ। ਓਹ ਇਹ ਵੀ ਗੱਲ ਹੈਗੀ ਆ, ਇਹ ਗੱਲ ਸੁਣ। ਆ ਜਿਹੜਾ ਬਚਲਾਣਾ ਮੇਰੇ ਪੁੱਤ ਨੇ, ਉਹ ਅੜੀ ਕਿਆ ਕਹਿੰਦਾ ਬਈ? ਲਓ ਜੀ ਉਹ ਕਰਤੀ ਆ ਪੱਲੀ ਵਿਛਾ ਲੈਣੀ ਦੇ ਥੱਲੇ ਬਾਈ, ਇੱਧਰਲੇ ਪਾਸੇ ਮੁੰਡੇ। ਹਾਂ ਬਸ ਠੀਕ ਹੈ, ਪਹੁੰਚ ਗਿਆ ਟਿਕਾਣੇ ਆ।
ਓਹੋ, ਛੜੀ ਟੁੱਟ ਗਈ।
ਉਹ ਤੇਰੀ ਆ ਕਿਆ ਕਰਿਆ ਤੈਂ ਯਾਰ, ਲੈ ਹੈਂ ਪਾਤੀ ਗਸੀ ਬਾਈ ਨੂੰ ਤਾਂ
ਇਹ ਕਿਵੇਂ ਟੁੱਟ ਗਈ?
ਅਸੀਂ ਟੁੱਟਣੀ ਸਾਡੀ ਜਦ ਤੱਕ ਮੈਂ ਆਉ ਰਿਹਾ, ਜਦ ਤੱਕ ਮੈਂ ਆਉ ਰਿਹਾ ਨਾ ਸਾਡੀ ਨਾ ਟੁੱਟਣੀ।
ਯਾਰ ਨਹੀਂ ਟੁੱਟਦੀ ਨਾ ਇੱਕ ਵਾਰ ਤਾਂ
ਇੱਕ ਵਾਰ ਤਾਂ ਖੜਾ ਹੋਇਆ,
ਨਾ ਨਾ ਖੜਾ ਨਾ, ਉਹੀ ਖੁੰਝਾ ਹੀ ਮੋੜਨ ਗਿਆ ਤਾਂ
ਰਿਸਪਾਂਸ ਮੈਂ ਵੀ ਦੇਤਾ ਨਾਲ ਵੀ ਉਹ ਆ ਤਾਂ ਕੰਮ ਗਲਤ ਕਰਤਾ ਹੈ
ਗਲਤ ਹੋ ਗਿਆ।
ਵੀ ਇੱਧਰ ਅਸੀਂ ਤਾਂ ਬਚਾਉਂਦੇ ਹੀ ਰਹਿ ਗਏ ਇਹਨਾਂ ਨੂੰ।
ਨਾ ਗਈ
ਹੈ ਪੁੱਤ ਕਿਆ
ਟੁੱਟੀ ਨਾ ਗਈ।
ਨਾ ਟੁੱਟੀ ਨਹੀਂ ਹੈਗੀ ਪੁੱਤ, ਮਖੌਲ ਕਰਦਾ ਤੇਰਾ ਡੈਡੀ, ਇਹਨੂੰ ਕਿਤੇ ਪਤਾ।
ਤੋੜਨਾ ਨਹੀਂ ਕਿਤੇ। ਹਾਂ ਬਹੁਤ ਔਖੀਆਂ ਪਾਲੀਆਂ
ਹਾਂ ਬਹੁਤ ਔਖੀਆਂ ਬਚਾਈਆਂ,
ਬੋਲ ਔਖੀ ਆਏ ਕਿੱਦਾਂ ਵੀ ਆ।
ਜੱਗੇ। ਕੁਆੜ ਕੂੜ ਦਾ ਨਾ ਵਿੱਚ ਭਰਿਆ ਉਹ ਕਰ।
ਨਾ ਸਾਫ ਦਿਖਾ ਦਾਂ, ਇਹਦਾ ਖੋਲੀ ਵੀ ਆ।
ਆਹੋ ਆ ਬੈਲਟ ਖੋਲੀ ਫਿਰ ਵੀ ਇੱਕ ਦੇਖ ਲੈ ਇਹ। ਠੀਕ ਹੈ,
ਸੰਭਾਲ ਕੇ ਰੱਖੀ ਵੀ ਜੁਦੀ ਉਹ
ਹਾਂ ਜੀ, ਐਕਸਟਰਾ ਹੈ।
ਐਕਸਟਰਾ ਐਕਸਟਰਾ
ਆ ਕੁੰਡੇ ਕਾਂਡੇ ਲਾਉਣ ਦੀ ਲੋੜ ਆਹ ਖੁੱਲਾ ਫਿਰਦਾ।
ਕਿਹੜੇ
ਨਹੀਂ, ਇਹ ਦੂਆ ਉਹ ਦੂਆ ਲੱਗਿਆ ਵਾ ਹੁਣ ਤਾਂ। ਲਓ ਜੀ ਮੈਂ ਲੱਗਿਆ ਸਲਫ ਮਾਰਨ ਹੁਣ ਇਹ ਬੰਦਾ।
ਚੜਾ
ਬੰਦੇ ਚੜਾ, ਬੰਦੇ ਪਹਿਲਾਂ ਸੈੱਟ ਕਰ।
ਚੱਲ ਬਈ ਓਏ ਚੜ ਜਾ ਉੱਪਰ ਮੁੰਡੇ ਓਏ। कौन कौन बंदा चढ़ेगा ऊपर? आज देखेंगे तुम्हारी झट कैसे बजती है।
कोई बंदा सुन ही नहीं रहा।
कोई बंदा सुन ही नहीं रहा, अपनी मन मर्जी कर रहा है ना, कुछ भी नहीं है, फिर फायदा क्या तुम लोगों का? मेरे को लंबड़दार बनना पड़ेगा, फिर क्या करोगे? फिर तुम्हारा हुक्का पानी सब बंद कर दूंगा मैं। शाम को बोलूंगा कितना नहीं, एक कौली दूंगा तेरे को चावल की। बोले काहे देगा एक कौली, तूने बात क्यों नहीं माना, है ना?
उतना बांधना था तो थोड़ा सा बांध दिया, झोंक लगा कर थोड़ा बांध दिया तो इसमें धीरे धीरे कर रहा है।
हाँ वही बात है, वही बात है, वही बात है। चलो चलो चढ़ो पर। वो बंदे किधर चले गए? अभी क्या कर रहा है इधर रुक कर, क्या कर रहे हो आप? काम नहीं कर रहा है? तुम्हारा ही काम होगा, किसी और का होगा? इधर खड़े क्या कर रहे हो? इधर आओ, दो तीन बंदा, तीन बंदा इधर आ जाओ, उठा उठा कर फेंको जल्दी जल्दी इधर। अभी हल्के हल्के लाके कर, पंद्रह मिनट में तूने सारा किला बांध दिया, अभी इधर ही रुके हुए हो। और टाइम तुम्हारा ही वेस्ट हो रहा है, एक किला और बांध देना जाके अगर।
ਚਲੋ ਵੀ ਚੱਲ ਗਏ। ਅੱਛਾ, ਇਹਨਾਂ ਨੂੰ ਸਿਖਾਉਣੇ ਵੀ ਪੈਣੇ ਇਹ ਭਾਈ, ਇਹ ਨਵੇਂ ਆ ਬੰਦੇ ਇਹ।
ਮਿਲੀ ਜਾਵੇ, ਸਿਰਫ ਚਾਲੀ ਮਿੰਟ ਦਾ ਕੰਮ ਹੈ।
ਹਾਂ, ਚਾਲੀ ਮਿੰਟ ਜ਼ਿਆਦਾ ਹੀ ਆ, ਚਾਲੀ ਮਿੰਟ ਤਾਂ ਜ਼ਿਆਦਾ ਕਹਿ ਤੇ ਜੇ ਐਨ ਤਸੱਲੀ ਕਰ ਰੁੱਗ ਲਾਉਣੇ ਵਾਲੇ ਬੰਦੇ।
ਟੁੱਟਿਆ ਨਾ।
ਹਾਂ, ਜੇ ਰੁੱਗ ਨਾ ਟੁੱਟੇ। ਹਾਂ,
ਜੇ ਰੁੱਗ ਤੋੜੀ ਗਏ, ਧੱਕੀ ਗਏ, ਹਾਲਾ ਲੁੱਲੀ ਫੇਰ ਨਹੀਂ।
ਉਹ ਤਾਂ ਫਿਰ ਕੰਮ ਅਬ ਹੋ ਨਾ।
ਪੰਜ ਚਾਰ ਪੰਜ ਬੰਦੇ ਆ ਜਾਓ ਉੱਪਰ।
आना ऊपर।
हाँ।
ਤਿੰਨ ਬੰਦਾ ਚਾਹੀਦਾ ਉੱਪਰ,
ਇੱਕ ਇੱਧਰ ਦੱਬਣੇ ਵਾਲਾ, ਇੱਕ ਉੱਧਰ ਦੱਬਣੇ ਵਾਲਾ, ਦੋ ਪਿੱਛੇ ਰੁੱਗ ਚੱਕਣ ਵਾਲਾ, ਇੱਕ ਭਰੀ ਖੋਲਣ ਵਾਲਾ।
ए तीन हो।
ਜਿਹੜੇ ਬੰਦੇ ਰੁੱਗ ਚੱਕਣਾ, ਜੋ ਭਰੀ ਖੋਲਣ ਲੱਗੇ ਜਾਂ ਤਾਂ ਖਾਲੀ ਚੱਲ ਜਾਣਾ।
परी त जेरा बन्दा चोखो।
ਤਿੰਨ ਜਣੇ ਉੱਪਰ ਹੋ ਜਾਓ, ਤਿੰਨ ਜਣੇ।
ਤਿੰਨ ਚਾਹੀਦੇ ਉੱਪਰ, ਫਿਰ ਦੇਖ ਲਾਂਗੇ ਮੌਕੇ ਪਰ।
ਉਹ ਫੇਰ ਦੇਖ ਲਾ,
ਚਲੋ ਵੀ, ਚਲੋ ਵੀ ਉੱਪਰ, ਸ਼ਾਬਾਸ਼।
ਇੱਕ ਵਾਰ ਚੱਲਣਾ ਚਾਹੀਦਾ, ਹਿਸਾਬ ਰੁੱਗ ਹਿਸਾਬ ਕੇ ਰੱਖਣਾ ਪਹਿਲਾਂ।
इंदलवा कहाँ गए? तू आ इंदलवा चल जा दोनों।
चलो चलो चलो, शाबाश।
तू आ जा, चार गोरे ऊपरी रहा।
एक गोरा से
यार आप चढ़ते क्या नहीं पर?
तो ऊ तो अबे कर दी, एक गोरा।
नहीं मेरे को तो तू इनका भंडारी का काम करता, तू खाना पूरा नहीं देता इनको?
हम्म। रो, आज रोटी बनाया कल, उस दिन जो चावल खिला रहा था, आज रोटी बना कर दिया।
खाना पूरा नहीं? अभी तभी तभी ऐसा ऐसा कर रहा है, बोलते कहते चावल ही खाएंगे।
हम्म। क्या करे?
चलो जल्दी करो। ओ मार सल्फ, चढ़ जाओ फिर, एक बंदा और चढ़ जाओ ऊपर, चढ़ जाओ एक बंदा,
उ कहे वाला ना है एमे।
कम से कम ऊपर तीन या चार बंदा चाहिए।
इंदलवा।
इंदर जाएगा ऊपर, जाएगा कहाँ जाएगा?
ਹਾਂ, ਚਾਰ ਰੁਪਏ ਕਿਲੋ ਦੇ ਦਿੰਦਾ ਇਹਨੂੰ।
शाबाश, चला दिया उसने भी, कर दिया स्टार्ट। ओ ला जी बन गई गलबात हड़म्बे वाली। ओ रुक जा, ओ पता नहीं चलिया, पता नहीं चलिया तेरा। हाँ ਇਹਨਾਂ ਨੂੰ ਗੇਰਦਾ ਨਹੀਂ ਤਾਂ ਪਤਾ। ਚੱਲ ਚੱਲ ਸ਼ਾਬਾਸ਼, ਖਿੱਚ ਕੇ ਬੜਕਾ ਬੜਕਾ ਰੁਕ ਲਗਾ, ਬੜਕਾ ਬੜਕਾ। आधा भरी उठाओ, आधा आधा भरी उठाओ, दबा के रखो, नीचे नीचे दबाना है, आगे धकेलना नहीं, दबाना ही है। दबाओ नीचे, नीचे दबाना, दबाना नीचे को, ऐसे दबाओ नीचे। ਇਹਨਾਂ ਦੇ ਬਾਹਰ ਦੀ ਗੱਲ ਨਹੀਂ ਹੈਗੀ ਹਾਲ। ਲਓ ਜੀ, ਕਣਕ ਬਾਈ ਦੀ ਸੋਹਣੀ ਮੋਟੀ ਹੈ ਬਾਬੇ ਨਾਨਕ ਦੀ ਕਿਤੇ ਨਾਲ। दबाना है, दबाना नीचे, दबाओ जोर से।
ਠੀਕ ਆ, ਤੂੜੀ ਵੀ ਵਧੀਆ ਬਣਦੀ ਆ।
ਉਹ ਵੀ ਵਧੀਆ ਬਾਣੀ ਨਾਲ ਸੁੱਕ ਗਿਆ, ਤਿੰਨ ਕੁ ਦਿਨ ਧੁੱਪਾਂ ਲਾ
ਆ ਜਿਹੜਾ ਜ਼ੋਰ ਕੇ ਵੱਜਦਾ ਇਹ ਹੈ ਦਾਣਾ ਹੈ।
ਉਹ ਕੁੰਡੀ ਆ।
ਅੱਛਾ, ਆ ਜਿਹੜਾ ਜ਼ੋਰ ਜ਼ੋਰ ਕੇ ਵੱਜਦਾ ਇਹ ਤਾਂ ਕੁੰਡੀ ਕਿਤੇ ਦਾਣਾ ਹੈ, ਚੈੱਕ ਕਰ ਲਿਆ ਸੀ।
ਕੁੰਡੀ ਕੁੰਡੀ
ਰੇਸ ਜ਼ਿਆਦਾ ਦਿੱਤੀ ਵੀ ਤਾਂ।
ਇੱਕ ਦਾਣਾ ਵੀ ਨਹੀਂ ਆਉਂਦਾ ਯਾਰ, ਦਾ ਵੇ ਕਿੱਡਾ ਛਾਣਨੇ ਨੂੰ ਜਗ੍ਹਾ।
ਲਓ ਜੀ, ਸਾਡੀ ਦਿਹਾੜੀ ਹੋ ਗਈ ਪੂਰੀ। ਹੁਣ ਕੱਲ ਨੂੰ ਦੇਖਾਂਗੇ ਸਵੇਰੇ ਮਾਰਨਿੰਗ ਟਾਈਮ। ਝੱਟ ਬਹੁਤ ਮਾਰੀ ਮਿਸਤਰੀ ਆ, ਤੇਰਾ ਧੰਨਵਾਦ, ਮੈਂ ਤੈਨੂੰ ਪਹਿਲਾਂ ਸ਼ਾਬਾਸ਼ ਦੇਵਾਂ ਯਾਰ, ਸ਼ਾਬਾਸ਼, ਗੁੱਡ ਮੈਨ ਦੀ ਲਾਲਟਨ। ਹਾਂ, ਘੈਂਟ ਬੰਦਾ, ਮਿਹਨਤ ਕਰਦਾ ਜਿਹੜਾ ਬੰਦਾ ਬਈ ਇਹਨੂੰ ਫਲ ਮਿਲਣਾ ਵੀ ਚਾਹੀਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਚੱਲੀਏ ਫਿਰ ਹੁਣ।
ਟਰੈਕਟਰ ਆਹ ਟਰੈਕਟਰ ਲੈ ਕੇ ਜਾਣਾ ਘਰ ਨੂੰ।
ਨਾ ਨਾ ਉਰੀ ਛੱਡ ਦੇਣਾ, ਸਭ ਕੁਛ ਇੱਥੇ ਛੱਡ ਦੇਣਾ, ਕੋਈ ਨਹੀਂ ਲੈ ਕੇ ਜਾਂਦਾ, ਬਾਬੇ ਨਾਨਕ ਦੀ ਕਿਰਪਾ ਗੱਲ, ਸਭ ਕੁਛ ਇੱਥੇ ਪਿਆ।
ਠੀਕ ਹੈ, ਠੀਕ ਹੈ। ਚੱਲ ਕੱਲ੍ਹ ਨੂੰ ਆਪਾਂ ਨਿਬੇੜ ਦੇਣਾ ਵੈਲਡਿੰਗ ਦਾ ਦੁਪਹਿਰ ਤੋਂ ਪਹਿਲਾਂ ਪਹਿਲਾਂ।
ਪਹਿਲਾਂ ਪਹਿਲਾਂ ਨਿਬੜ ਜਾਣਾ ਆਪਣਾ ਹਨਾ। ਕੱਲ੍ਹ ਨੂੰ ਨਾਲੇ ਵਿੱਕੀ ਨੇ ਵੀ ਆਣਾ, ਫਿਰ ਹੌਲੀ ਹੌਲੀ ਸ਼ੀਟਾਂ ਚੜਾ ਕੇ ਦੇਖ ਲਾਂਗੇ ਬਾਅਦ ਚ ਹਨਾ।
ਹਾਂ, ਸ਼ੀਟਾਂ ਚੜਾ ਕੇ ਨਾਲ ਦੀ ਨਾਲ ਉਹ ਪਾਈ ਜਾਣੀ ਆਪਾਂ ਨੇ।
ਬਸ ਠੀਕ ਆ।
ਠੀਕ ਹੈ।
ਉਹਦੇ ਵਾਸਤੇ ਆਪਾਂ ਨੂੰ ਟਰੈਕਟਰ ਫੇਰ ਸਟਾਰਟ ਰੱਖਣਾ ਪੈਣਾ। ਪਹਿਲਾਂ ਆਪਾਂ ਨੇ ਮਤਲਬ ਕਿ ਸ਼ੀਟਾਂ ਚੜਾ ਲਾਂਗੇ ਤਕਰੀਬਨ ਦੋ ਕੁ ਪੋਰਸ਼ਨ, ਤਿੰਨ ਕੁ ਪੋਰਸ਼ਨ ਚੜਾ ਕੇ ਉਹਦੇ ਬਾਅਦ ਵਿੱਚ ਹਾਂ ਹੈਗਾ ਆਪਾਂ ਪੰਜ ਚੱਕ ਲਈ ਫਿਰ ਫਿਰ ਲੈ ਆਈ ਫਿਰ।
ਨਾ ਨਾ, ਟਰੈਕਟਰ ਪੰਚ ਨਾਲੇ ਮਾਰ ਦੇਣੀ ਆਪਾਂ ਨੇ, ਪੰਚ ਨਾਲੇ ਮਾਰ ਦੇਣੀ ਆ,
ਨਹੀਂ ਪਰ ਥੱਲੇ ਉੱਚ ਨੂੰ ਵੀ ਗਲੀ ਕੱਢਣੀ ਪੈਣੀ ਨਾ, ਚੱਕਰ ਉਹ ਹੈ
ਪੰਚ ਨਾਲੇ ਉੱਪਰ ਤੇ ਆ ਜਾਣੀ ਸਿੱਧੀ। ਉਹ ਤਾਂ ਜੇ ਮਾੜੀ ਮੋਟੀ ਖੁੱਲ ਵੀ ਗਈ ਤਾਂ ਕਿਆ ਉਹਦਾ ਕਿਆ, ਉਹ ਤਾਂ ਗਰਮ ਛੀਟੇ ਆ ਕਿ ਉਨੀ ਕੇ
ਉਹਦੇ ਵਿੱਚ ਮਤਲਬ ਕਿ ਗਾਹਾਂ ਨੂੰ ਗਰਮੀ ਬਾਹਰ ਨਹੀਂ ਨਿਕਲਣੀ ਚਾਹੀਦੀ, ਹਵਾ ਹਵਾ ਨਹੀਂ ਆਰ ਪਾਰ ਨਿਕਲਣੀ ਚਾਹੀਦੀ ਦੀ ਉਹ ਹਵਾ ਰੱਖਣਾ।
ਮੁੱਕ ਜਿੰਨੀ ਕਿ ਤਾਂ ਗਲੀ ਹੋਊਗੀ।
ਹਾਂ, ਉਨੀ ਤਾਂ ਕਰਨੀ ਓ ਆ, ਉਹ ਬਰਾਬਰ ਬਰਾਬਰ ਜੀ ਕਰ ਲੈਣੀ ਆ।
ਹੋ ਜੂਗਾ ਜੀ, ਡਰਿਲ ਗੱਲ ਹੋਊ।
ਚੱਲ ਹਾਂ, ਡਰਿਲ ਕਰਨੀ ਹੈ। ਪੰਚ ਕਹਿੰਦਾ, ਪੰਚ ਕਾ ਕਰ ਦੇਣੀ ਕਹਿੰਦਾ, ਪੰਚ ਪੰਚ ਚੱਕ ਲਈ ਫਿਰ ਆਪਣੇ ਕੋਲ ਤੇ।
ਪੰਚ ਗੱਲ ਕਰ ਦੇਣੀ। ਓਕੇ ਓਕੇ।
ਠੀਕ ਆ, ਚੱਲ ਵੀ ਚੱਲੀਏ ਮਾਮਾ ਫਿਰ। ਮਾਮਾ ਮਾਮਾ ਇਹ ਸਮਾਨ ਨੂੰ ਮਾੜਾ ਜਿਹਾ ਕਿ ਇੱਜ਼ਤ ਨਾਲ ਇਕੱਠਾ ਤਾਂ ਕਰ ਦਈਏ ਆਪਾਂ ਹਨਾ,
ਹੋਰ ਹਾਂ, ਸਮਾਨ ਨੂੰ ਇਕੱਠਾ ਕਰ
ਜਿਹਨੇ ਕੰਮ ਸਾਰੇ ਆਪਣਾ ਇੰਨਾ ਇਹਨੂੰ ਇਕੱਠਾ ਕਰਕੇ ਨਾਲੇ ਆ ਰਾੜਾਂ ਹੋਰ ਆ ਜੂਗੀਆਂ ਕੱਲ ਨੂੰ, ਪਰ ਰਾੜਾਂ ਦਾ ਤਾਂ ਸਰੇ ਜਾਣਾ ਤਾਂ ਤਕਰੀਬਨ ਹਨਾ।
ਰਾੜਾਂ ਦਾ ਕਿੰਨੀਆਂ ਕੁ ਰਾੜਾਂ ਹੈ?
ਹਾਂ ਵੈਸੇ ਇਹਦੇ ਨਾਲ ਦਾ ਇੱਕ ਡੱਬਾ ਮੇਰੀ ਕੁੜੀ ਲੈ ਆਈ
ਸਰੇ ਜਾਣਾ, ਸਰੇ ਜਾਣਾ ਸ਼ਾਇਦ ਜੇ ਆਈਆਂ।
ਹੈਗਾ, ਇੱਕ ਡੱਬਾ ਆ ਗਿਆ।
ਹੈਂ, ਆ ਗਿਆ।
ਹਾਂ, ਆ ਵੀ ਵੱਢਣੇ ਆ ਯਾਰ ਆਪਾਂ ਨੇ ਸਾਈਡਾਂ ਵਾਲੇ ਯਾਰ, ਆਹ ਆਹਾ
ਫੇਰ ਦੂੰਗੇ ਇਹਨਾਂ ਨੂੰ ਵੀ ਕਟਰ ਨਾਲ
ਇੱਥੇ ਹਾਂ ਕਟਰਾਂ ਐ ਫੇਰ ਨਾ ਬਰਾਬਰ ਰੱਖ ਕੇ ਐਨ, ਇਹਦਾ ਫਿਰ ਆਪਾਂ ਜੁਗਾੜ ਬਣਾ ਲਾਂਗੇ ਕੋਈ।
ਹੈਂ। ਕੋਈ ਨਹੀਂ, ਪੌੜੀ ਪੂੜੀ ਬਣ ਜੂਗੀ।
ਹਾਂ, ਕਿਆ ਬਾਤ ਹੈ ਗੱਡ। ਹਾਂ ਬਾ ਠੀਕ ਆ ਮਾਮੂ, ਇੱਥੇ ਰਹੀ ਆ ਮਾਮੂ। ਉਹ ਵੀ ਪਿਆ ਗ੍ਰਾਈਂਡਰ ਵੀ ਪਿਆ, ਉਹ ਵੀ ਚੱਕ ਕੇ ਇੱਥੇ ਨੂੰ ਰੱਖ ਦੇ।
ਪਿੱਲਰ ਦੇ ਫੇਸ ਤੱਕ ਵੱਢੂਗੇ ਯਾਰ, ਪਿੱਲਰ ਦੇ ਫੇਸ ਤੱਕ ਵੱਢ।
ਹੈਂ? ਹਾਂ, ਪਿੱਲਰ ਦੇ ਫੇਸ ਤੱਕ ਜਿਹੜੀ ਜਾਲੀ ਲੱਗੇ,
ਇੱਥੇ ਇੱਥੇ ਕੁ ਤੱਕ ਅੱਬਲ ਮਾ ਇੱਥੇ ਕੁ ਤੱਕ ਹੀ ਰੱਖ।
ਜਿਹੜੀ ਜਾਲੀ ਯਾਰ, ਨਹੀਂ ਨਹੀਂ ਨਹੀਂ, ਜਾਲੀ ਨਹੀਂ ਲੱਗਣੀ ਫਿਰ। ਆਪਾਂ ਨੇ ਇਹਦੇ ਪਰ ਜਾਲੀ ਨਹੀਂ ਕਸਣੀ ਉਰੇ ਐਨ ਬਰਾਬਰ, ਇਹਦੇ ਪਰ ਜਾਲੀ ਕਸਣੀ, ਇੱਥੇ ਜਾਲੀ ਕਸ ਹੋ ਜੂਗੀ ਇਹਦੇ ਗੱਲ।
ਅੱਛਾ ਚੱਲ ਠੀਕ।
ਨਹੀਂ ਫਿਰ ਗੈਪ ਰਹਿ ਜਾਣਾ ਬਾਅਦ ਦੇ ਵਿੱਚ, ਕੱਲ ਨੂੰ ਚੀਜ਼ ਦੇ ਵੜਨੇ ਦਾ ਡਰ ਰਹੂਗਾ ਕੋਈ ਫਿਰ।
ਹੋਲਡਰ ਨਾਲ ਝਾੜਨਾ ਕਿ ਗਰੰਟਰ?
ਨਾ ਨਾ, ਗ੍ਰਾਈਂਡਰ ਹੈਗਾ ਆਪਣੇ ਕੋਲ, ਪੱਤੇ ਹੈਗੇ ਆ ਖਾਸੇ ਪਏ ਆ।
ਚੱਲ ਠੀਕ ਹੈ, ਠੀਕ।